ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਸਾਡਾ ਚੈਨਲ ਸੱਥ। ਮੈਂ ਹਾਂ ਪ੍ਰਭ ਸਿੱਧੂ, ਮੇਰੇ ਨਾਲ ਨੇ ਮੇਰੇ ਸਹਿਯੋਗੀ Gurjinder Singh Bhangu. ਭੰਗੂ ਸਾਹਿਬ, ਬਹੁਤ-ਬਹੁਤ ਸਵਾਗਤ ਹੈ ਤੁਹਾਡਾ।
ਜੀ, ਸ਼ੁਕਰੀਆ ਪ੍ਰਭ ਤੁਹਾਡਾ ਵੀ।
ਜੀ ਭੰਗੂ ਸਾਹਿਬ, ਜੇਕਰ ਗੱਲਬਾਤ ਕਰੀਏ ਜਿਸ ਤਰ੍ਹਾਂ ਗਵਰਨਰ ਤੇ ਮੁੱਖ ਮੰਤਰੀ ਹੁਣਾਂ ਦੀ ਜਿਹੜੀ ਤਕਰਾਰ ਹੈ, ਉਹ ਕੋਈ ਕਹਿ ਲਓ ਕਿ ਲੁਕੀ ਨਹੀਂ ਹੈ, ਸਭ ਨੂੰ ਹੀ ਪਤਾ ਹੈ ਕੀ ਕੁਝ ਚੱਲ ਰਿਹਾ ਹੈ, ਗਵਰਨਰ ਸਾਹਿਬ ਦਾ ਰਵੱਈਆ ਕਿਸ ਤਰ੍ਹਾਂ ਦਾ ਹੈ ਤੇ ਭਗਵੰਤ ਮਾਨ ਹੁਣਾਂ ਦਾ ਜਿਹੜਾ ਸਰਕਾਰ ਹੈ ਉਹਨਾਂ ਦਾ ਰਵੱਈਆ ਗਵਰਨਰ ਸਾਹਿਬ ਲਈ ਕਿਸ ਤਰ੍ਹਾਂ ਦਾ ਹੈ।
ਜੀ ਜੀ
ਸੋ ਨਾ ਤਾਂ ਮੁੱਖ ਮੰਤਰੀ ਸਾਹਿਬ ਘੱਟ ਨੇ ਤੇ ਨਾ ਹੀ ਗਵਰਨਰ ਸਾਹਿਬ ਕਹਿ ਲਓ ਕਿ ਪਿੱਛੇ ਹਟ ਰਹੇ ਨੇ।
ਜੀ
ਪਰ ਜੇ ਅੱਜ ਦੀ ਗੱਲ ਕਰੀਏ ਤਾਂ ਅੱਜ ਭਗਵੰਤ ਮਾਨ ਹੁਣੀ ਇੱਕ ਪ੍ਰੈਸ ਕਾਨਫਰੰਸ ਦੇ ਵਿੱਚ ਕਹਿ ਰਹੇ ਸੀ ਕਿ ਜਿਹੜੇ 4 ਬਿੱਲ ਨੇ ਉਹ ਅਸੀਂ ਪਾਸ ਕਰਵਾ ਲਵਾਂਗੇ, ਉਹ 4 ਬਿੱਲ ਪਾਸ ਹੋਣਗੇ ਹੀ ਹੋਣਗੇ।
ਜੀ
ਹਾਲਾਂਕਿ ਪਹਿਲਾਂ ਉਹਨਾਂ ਦੀ ਟੋਨ ਹੋਰ ਸੀ ਵੀ ਅਸੀਂ ਪਾਸ ਕਰਵਾ ਕੇ ਦਿਖਾ ਦਾਂਗੇ, ਪਰ ਹੁਣ ਅੱਜ ਜਿਹੜੀ ਟੋਨ ਰਹੀ ਹੈ ਉਹ ਇਹ ਰਹੀ ਹੈ ਕਿ ਪਾਸ ਹੋ ਜਾਣਗੇ। ਹੁਣ ਤੁਸੀਂ ਇਸ ਸਾਰੀ ਚੀਜ਼ ਨੂੰ ਕਿਵੇਂ ਦੇਖਦੇ ਹੋ? ਗਵਰਨਰ ਸਹਿਮਤ ਨਹੀਂ ਹੈ, ਉਹ ਕਹਿ ਰਹੇ ਨੇ ਇਨਲੀਗਲ ਹੈ ਸੈਸ਼ਨ, ਇਨਲੀਗਲ ਦੇ ਬਾਵਜੂਦ ਇਹ ਕਹਿ ਰਹੇ ਕਿ ਅਸੀਂ ਪਾਸ ਕਰਵਾ ਲਾਂਗੇ।
ਜੀ ਜੀ। ਦੇਖੋ ਪ੍ਰਭ, ਗਵਰਨਰ ਦੇ ਨਾਲ ਜਿਹੜਾ ਇਸ਼ੂ ਹੈ, ਆਹ ਇਸ਼ੂ ਉਦੋਂ ਸ਼ੁਰੂ ਹੋਇਆ ਸੀ ਜਦੋਂ 19-20 ਦਾ ਸੈਸ਼ਨ ਸੱਦਿਆ ਗਿਆ ਸੀ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ, ਤੇ ਮੁੱਖ ਜਿਹੜਾ ਇਹਦਾ ਮੇਨ ਇੱਕ ਏਜੰਡਾ ਰੱਖਿਆ ਗਿਆ ਸੀ, ਉਹ ਏਜੰਡਾ ਸੀ ਕਿ ਜਿਹੜਾ ਦਿੱਲੀ ਦੇ ਵਿੱਚ ਆਰਡੀਨੈਂਸ ਲੈ ਕੇ ਆਈ ਹੈ ਬੀਜੇਪੀ ਦੀ ਸਰਕਾਰ, ਉਸ ਆਰਡੀਨੈਂਸ ਦੇ ਵਿਰੋਧ ਦੇ ਵਿੱਚ 19-20 ਦਾ ਸੈਸ਼ਨ ਹੈ ਤੇ ਉੱਥੇ ਮਤਾ ਪਾਇਆ ਜਾਊਗਾ।
ਹੂੰ ਹੂੰ ਹੂੰ
ਪਰ ਚਾਰ ਬਿੱਲ, ਇੱਕ ਤਾਂ ਪੰਜਾਬ ਦੇ ਡੀਜੀ ਨੂੰ ਲੈ ਕੇ ਜਾਂ ਸ਼੍ਰੋਮਣੀ ਕਮੇਟੀ ਨੂੰ ਲੈ ਕੇ, ਯੂਨੀਵਰਸਿਟੀ ਦੇ ਵਾਈਸ ਚਾਂਸਲਰ ਨੂੰ ਲੈ ਕੇ, ਜਿਹੜੇ ਆਹ ਬਿੱਲ ਸੀ, ਆਹ ਬਿੱਲ ਉੱਥੇ ਪਾਏ ਗਏ ਤੇ ਇਹਨਾਂ ਬਿੱਲਾਂ ਦੇ ਵਿੱਚੋਂ ਦੋ ਬਿੱਲ ਭੇਜੇ ਗਏ ਗਵਰਨਰ ਸਾਹਿਬ ਦੇ ਕੋਲੇ।
ਜੀ ਹੂੰ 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 ਹੂੰ
ਆਖਰ ਗਵਰਨਰ ਸਾਹਿਬ ਨੇ ਉਹਨਾਂ ਬਿੱਲਾਂ ਦੇ ਉੱਪਰ ਸਾਈਨ ਨਹੀਂ ਕੀਤੇ ਜਿਹੜੇ ਸਾਈਨ ਉਹਨਾਂ ਨੇ ਕਰਨੇ ਨਹੀਂ ਸੀ। ਉਹ ਕਹਿੰਦੇ ਕਿ ਅਟਾਰਨੀ ਨਾਲ ਸਲਾਹ ਕਰਾਂਗੇ।
ਬਿਲਕੁਲ।
ਸਲਾਹ ਕਰਕੇ ਤੇ ਸਲਾਹ ਕੀਤੀ, ਰਿਜ਼ਲਟ ਇਹ ਨਿਕਲਿਆ ਕਿ ਗਵਰਨਰ ਸਾਹਿਬ ਕਹਿੰਦੇ ਨੇ ਜਿਹੜੇ ਆਹ ਤੁਸੀਂ ਸੈਸ਼ਨ ਸੱਦਿਆ ਸੀ, 2 ਦਿਨ ਦਾ ਵਿਸ਼ੇਸ਼ ਸਦਨ ਸੱਦਿਆ ਸੀ, ਇਹ ਇਲੀਗਲ ਹੈ, ਇਹ ਤੁਹਾਡਾ ਗੈਰ ਕਾਨੂੰਨੀ ਹੈ।
ਹੂੰ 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 ਹੂੰ
ਜੇਕਰ ਸੈਸ਼ਨ ਇਲੀਗਲ ਹੈ ਤਾਂ ਇਹਦਾ ਮਤਲਬ ਹੈ ਕਿ ਜਿਹੜੇ ਤੁਸੀਂ ਇਹ ਬਿੱਲ ਲੈ ਕੇ ਆਏ ਹੋ, ਇਹ ਤੁਹਾਡੇ ਗੈਰ ਕਾਨੂੰਨੀ ਨੇ।
ਬਿਲਕੁਲ।
ਆਹ ਕਹਿਣਾ ਹੈਗਾ ਗਵਰਨਰ ਸਾਹਿਬ ਦਾ ਇਸ ਇਸ਼ੂ ਦੇ ਉੱਪਰ।
ਜੀ।
ਤਾਂ ਅੱਜ ਚੰਡੀਗੜ੍ਹ ਦੇ ਵਿੱਚ ਮੀਡੀਆ ਨੂੰ ਸੰਬੋਧਨ ਹੋਏ, ਸਿੱਖਿਆ ਨੂੰ ਲੈ ਕੇ ਤਮਾਮ ਗੱਲਾਂ ਬਾਤਾਂ ਕੀਤੀਆਂ। ਅਖੀਰ ਦੇ ਵਿੱਚ ਪੱਤਰਕਾਰਾਂ ਨੇ ਪੁੱਛ ਲਿਆ ਕਿ ਜਿਹੜੇ ਗਵਰਨਰ ਸਾਹਿਬ ਨੇ ਨਾ ਕੀਤੀ, ਉਹਦੇ ਤੇ ਮਾਨ ਸਾਹਿਬ ਤੁਸੀਂ ਕੀ ਕਹੋਗੇ?
ਹੂੰ
ਤਾਂ ਉਹਦੇ ਤੇ ਮਾਨ ਸਾਹਿਬ ਕਹਿੰਦੇ ਕਿ ਤੁਸੀਂ ਇੰਤਜ਼ਾਰ ਕਰੋ, ਚਾਰੇ ਬਿੱਲ ਨੇ ਜਿਹੜੇ ਆਹ ਪਾਸ ਹੋਣਗੇ।
ਹੂੰ ਹੂੰ
ਸੋ ਗਵਰਨਰ ਦੇ ਨਾਲ ਇੱਕ ਟਾਈ ਫਸੀ ਹੋਈ ਹੈ ਜਿਹੜੀ ਪੰਜਾਬ ਦੇ ਲਈ ਮਾਰੂ ਸਾਬਤ ਹੋਊਗੀ, ਕਿਉਂਕਿ ਕੰਮ ਮੈਨੂੰ ਲੱਗਦਾ ਕਿ ਇੰਨੇ ਸਮੇਂ ਦੇ ਵਿੱਚ ਕੋਈ ਹੋਣਾ ਨਹੀਂ ਹੈਗਾ ਤੇ ਉੱਥੇ ਕੀ ਸਾਰੀ ਗੱਲ ਜਿਹੜੀ ਹੈਗੀ ਆ ਉਹ ਖੜੀ ਰਹਿਣੀ ਹੈ।
ਹੂੰ ਜੀ। ਹੋਣਾ ਨਹੀਂ। ਹੂੰ
ਵੈਸੇ ਤਾਂ ਜਿੱਥੇ ਜਿੱਥੇ ਬੀਜੇਪੀ ਦੀਆਂ ਐਂਟੀਆਂ ਸਰਕਾਰਾਂ ਨੇ ਪੂਰੇ ਸਟੇਟ ਦੇ ਵਿੱਚ, ਉੱਥੇ ਹੀ ਗਵਰਨਰਾਂ ਦੇ ਨਾਲ ਜਿਹੜੀਆਂ ਸੂਬੇ ਦੀਆਂ ਸਰਕਾਰਾਂ ਨੇ ਉਹਨਾਂ ਦੀ ਟਾਈ ਹੈ ਜਿਹੜੀ ਉਹ ਫਸੀ ਹੋਈ ਹੈ, ਪਰ ਪੰਜਾਬ ਦੇ ਵਿੱਚ ਇੱਕ ਕਦਮ ਅੱਗੇ ਹੈ।
ਫਸ ਰਹੀ ਹੈ। ਹੂੰ ਹੂੰ
ਹਾਲਾਂਕਿ ਵੈਸਟ ਬੰਗਾਲ ਦੀ ਜਿਹੜੀ CM ਹੈ ਮਮਤਾ ਬੈਨਰਜੀ, ਉਹਨਾਂ ਨੇ ਵੀ ਮਤਾ ਪਾਇਆ ਸੀ ਜਿਹੜਾ ਯੂਨੀਵਰਸਿਟੀਆਂ ਦੇ ਚਾਂਸਲਰ ਦੀ ਗੱਲ ਕਰਦਾ ਸੀ ਮਤਾ, ਉੱਥੇ ਵੀ ਗਵਰਨਰ ਦੇ ਨਾਲ ਇੱਕ ਕੰਟਰਾਡਿਕਸ਼ਨ ਸੀ ਸਟੇਟ ਦੀ ਸਰਕਾਰ ਦੀ।
ਜੀ। ਹੂੰ ਹੂੰ ਜੀ। ਹੂੰ
ਤਾਂ ਇੱਥੇ ਵੀ ਹੈ, ਇੱਥੇ ਵੀ ਜਦੋਂ ਗੱਲ ਚੱਲਦੀ ਹੈ ਇੱਥੇ ਆਪਣਾ ਚਾਂਸਲਰ ਦੀ ਯੂਨੀਵਰਸਿਟੀਆਂ ਦੀ, ਤਾਂ ਉੱਥੋਂ ਦੀ ਉਦਾਹਰਨ ਜ਼ਰੂਰ ਦਿੱਤੀ ਗਈ।
ਦਿੱਤੀ ਜਾਂਦੀ ਹੈ। ਹੂੰ
ਸੋ ਵਿਧਾਨ ਸਭਾ ਦੇ ਵਿੱਚ ਜਿਹੜੀ ਗੱਲ ਹੈ, ਵਿਧਾਨ ਸਭਾ ਦੇ ਵਿੱਚ ਮਾਨ ਸਾਹਿਬ ਜਿਸ ਤਰੀਕੇ ਦੇ ਨਾਲ ਸਿੱਧੇ ਹੋਏ ਗਵਰਨਰ ਸਾਹਿਬ ਨੂੰ, ਜਿਸ ਤਰੀਕੇ ਦੇ ਨਾਲ ਉਹਨੇ ਚਿੱਠੀਆਂ ਸੀ ਜਿਹੜੀ ਅਦਾਰਿਆਂ ਵੱਲੋਂ ਚਿੱਠੀਆਂ ਆਈਆਂ ਗਈਆਂ ਸੀ, ਉਹਨਾਂ ਚਿੱਠੀਆਂ ਨੂੰ ਲਵ ਲੈਟਰ ਦਾ ਨਾਮ ਜਿਵੇਂ ਦਾ ਦਿੱਤਾ ਗਿਆ, ਉਹਦੇ ਤੋਂ ਤਲਖੀ ਜ਼ਰੂਰ ਵੇਖਣ ਨੂੰ ਮਿਲੀ।
ਹੂੰ ਬਿਲਕੁਲ। ਹੂੰ
ਮਾਨ ਸਾਹਿਬ ਨੇ ਆਹ ਵੀ ਕਿਹਾ ਕਿ ਇਹ ਬਿੱਲ ਨੇ, ਸਾਨੂੰ ਪਤਾ ਕਿਵੇਂ ਪਾਸ ਹੁੰਦੇ ਨੇ, ਅਸੀਂ ਜਾਣਦੇ ਹਾਂ ਕਿ ਕਿਵੇਂ ਪਾਸ ਕਰਾਉਣੇ ਨੇ।
ਹੂੰ
ਸੋ ਉਹਦੇ ਤੋਂ ਬਾਅਦ ਇਹ ਲਗਾਤਾਰ ਗੱਲ ਜਿਹੜੀ ਹੈਗੀ ਆ ਵੱਧਦੀ ਗਈ ਗੱਲ ਉਹ, ਅਤੇ ਅਖੀਰ ਦੇ ਵਿੱਚ ਅੱਜ ਗਵਰਨਰ ਸਾਹਿਬ ਦੇ ਉੱਤੇ ਰਿਪਲਾਈ ਦਿੱਤਾ ਮਾਨ ਸਾਹਿਬ ਨੇ ਕਿ ਅਸੀਂ ਪਾਸ ਕਰਾ ਲਾਂਗੇ, ਤੁਸੀਂ ਥੋੜ੍ਹਾ ਜਿਹਾ ਇੰਤਜ਼ਾਰ ਕਰੋ।
ਹੂੰ ਇੰਤਜ਼ਾਰ ਕਰੋ।
ਮੀਡੀਆ ਨੂੰ ਕਿਹਾ ਕਿ ਚਾਰੋਂ ਬਿੱਲ ਨੇ ਜਿਹੜੇ ਇਹ ਪਾਸ ਹੋਣਗੇ। ਜਿਹੜਾ ਵਿਧਾਨ ਸਭਾ ਦਾ ਬਜਟ ਸੈਸ਼ਨ ਸੀ ਉਹ ਵੀ ਕਿ ਗਵਰਨਰ ਨੇ ਰੋਕਿਆ ਸੀ, ਅਸੀਂ ਸੁਪਰੀਮ ਕੋਰਟ ਗਏ, ਸੁਪਰੀਮ ਕੋਰਟ ਕੇਸ ਹੋਇਆ, ਅਖੀਰ ਦੇ ਵਿੱਚ ਮਨਜ਼ੂਰੀ ਫਿਰ ਦੇਣੀ ਪਈ।
ਹੂੰ ਹੂੰ
ਇਹਨਾਂ ਬਿੱਲਾਂ ਨੂੰ ਵੀ ਉਹ ਕਹਿੰਦੇ ਕਿ ਮਨਜ਼ੂਰੀ ਦੇਣੀ ਪਊਗੀ। ਜੀ
ਨਹੀਂ ਭੰਗੂ ਸਾਹਿਬ, ਇਹਨਾਂ ਦਾ ਕਿਤੇ ਦੁਬਾਰਾ ਇਰਾਦਾ ਤਾਂ ਨਹੀਂ ਕਿ ਅਸੀਂ ਹੁਣ ਇਸ ਨੂੰ ਲੈ ਕੇ ਵੀ ਕੋਰਟ ਜਾਵਾਂਗੇ, ਜਿਸ ਤੋਂ ਬਾਅਦ ਸਾਰੇ ਪ੍ਰੋਸੈਸ ਚੋਂ ਲੰਘਾਂਗੇ ਤੇ ਅਸੀਂ ਇਹਨੂੰ ਲੀਗਲ ਜਿਹੜਾ ਕਰਾਰ ਆ ਉਹ ਕਰਵਾ ਲਾਂਗੇ ਕਾਨੂੰਨੀ ਤੌਰ ਤੇ?
ਜੀ ਨਹੀਂ, ਕੋਰਟ ਤਾਂ ਦੇਖੋ ਕਿਸੇ ਵੀ ਕੋਈ ਵੀ ਸਰਕਾਰ ਹੁੰਦੀ ਹੈ, ਜਦੋਂ ਗਵਰਨਰ ਕੁਛ ਨਾ ਕਰੇ ਤਾਂ ਉਸਨੇ ਕੋਰਟ ਦੇ ਵਿੱਚ ਖੜਨਾ ਹੀ ਹੁੰਦਾ ਸਰਕਾਰ ਨੇ ਜਾ ਕੇ, ਕਿਉਂਕਿ ਗਵਰਨਰ ਦੇ ਉੱਪਰ ਤਾਂ ਫਿਰ ਕੋਰਟ ਹੀ ਬਚਦੀ ਹੈ।
ਹੂੰ ਬਿਲਕੁਲ।
ਪਹਿਲਾਂ ਵੀ ਤਾਂ ਸੁਪਰੀਮ ਕੋਰਟ ਦੇ ਵਿੱਚ ਗਈ ਹੋਈ ਸੀ ਬੀਜੇਪੀ ਸਰਕਾਰ, ਤਾਂ ਹੁਣ ਵੀ ਜਿਹੜਾ ਹੈਗਾ ਕੋਰਟ ਦੇ ਵਿੱਚ ਆਹ ਜਾ ਸਕਦੇ ਨੇ।
ਹੂੰ ਜੀ ਜੀ।
ਉਹ ਤਾਂ ਹੁਣ ਇਹਨਾਂ ਦਾ ਜਿਹੜਾ ਲੀਗਲ ਪੈਨਲ ਹੋਊਗਾ ਉਹ ਡਿਸਕਸ ਕਰੂਗਾ ਕਿ ਡਿਸਕਸ਼ਨ ਦੇ ਵਿੱਚ ਡਿਸਾਈਡ ਕਰਨਗੇ ਆਹ ਅੱਗੇ ਜਿਹੜਾ ਰਸਤਾ ਅਸੀਂ ਕੀ ਰਸਤਾ ਲਵਾਂਗੇ।
ਹੂੰ ਜੀ।
ਤਾਂ ਦੇਖੋ ਕੋਰਟ ਜਾਂਦੇ ਨੇ ਜਾਂ ਫਿਰ ਕਿਸੇ ਹੋਰ ਰਸਤੇ ਜਾਂਦੇ ਨੇ, ਪਰ ਕਹਿੰਦੇ ਨੇ ਅਸੀਂ ਪਾਸ ਕਰਾ ਲਾਂਗੇ।
ਹੂੰ
ਦੇਖਦੇ ਹਾਂ ਕਿ ਇਹਦੇ 'ਚ ਜਿਹੜੀ ਜਿੱਤ ਹੈ ਗਵਰਨਰ ਸਾਹਿਬ ਦੀ ਹੋਊਗੀ ਜਾਂ ਆਮ ਆਦਮੀ ਪਾਰਟੀ ਦੀ ਹੋਊਗੀ। ਜੀ
ਜੀ ਬਿਲਕੁਲ। ਭੰਗੂ ਸਾਹਿਬ, ਜੇਕਰ ਗੱਲਬਾਤ ਕਰੀਏ ਵਿਕਰਮਜੀਤ ਮਜੀਠੀਆ ਹੁਣਾਂ ਦੀ, ਤਾਂ ਮਜੀਠੀਆ ਅੱਜ ਇੱਕ ਵਾਰ ਫਿਰ ਤੋਂ ਭਗਵੰਤ ਮਾਨ ਤੇ ਵਰਦੇ ਦੇਖੇ।
ਜੀ
ਸੋ ਕੁਝ ਨਾ ਕੁਝ ਆਪਸੀ ਤਕਰਾਰ ਹੈ ਜਿਹੜਾ ਉਹ ਪਾਰਟੀਆਂ ਦਾ ਜਿੱਥੇ ਚੱਲਦਾ ਰਹਿੰਦਾ, ਤਾਂ ਉੱਥੇ ਆਪਸੀ ਪਰਸਨਲ ਤੌਰ ਤੇ ਵੀ ਕਈ ਵਾਰ ਚੱਲਦਾ ਰਹਿੰਦਾ, ਕਿਉਂਕਿ ਭਗਵੰਤ ਮਾਨ ਹੁਣਾਂ ਦਾ ਤੇ ਮਜੀਠੀਆ ਹੁਣਾਂ ਦਾ ਬੜਾ ਪੁਰਾਣੇ ਸਮੇਂ ਤੋਂ ਚੱਲ ਰਿਹਾ ਕਿ ਇਹਨਾਂ ਨੇ ਇੱਕ ਦੂਜੇ ਤੇ ਤੰਜ ਹੈ ਜਿਹੜੇ ਉਹ ਕੱਸਣੇ ਹੀ ਕੱਸਣੇ ਨੇ। ਸੋ ਅੱਜ ਵੀ ਉਹਨਾਂ ਨੇ ਕੁਝ ਇਸ ਤਰ੍ਹਾਂ ਦੇ ਬੋਲ ਨੇ ਜਿਹੜੇ ਬੋਲੇ ਨੇ, ਸੋ ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਕਿ ਮਜੀਠੀਆ ਹੋਣ ਦੀਆਂ ਜਿਹੜੀਆਂ ਸਟੇਟਮੈਂਟਾਂ ਦਿੱਤੀਆਂ ਗਈਆਂ ਨੇ, ਉਹਨਾਂ ਦਾ ਕਹਿਣਾ ਹੈ ਕਿ ਜਿਹੜੀ ਇਸ਼ਤਿਹਾਰਬਾਜ਼ੀ ਕਰ ਰਹੇ ਨੇ, ਡਰਾਮੇਬਾਜ਼ੀ ਕਰ ਰਹੇ ਨੇ ਦੱਸਣ ਦੀ, ਉਹਦੇ ਤੋਂ ਥੋੜ੍ਹਾ ਜਿਹਾ ਗੁਰੇਜ਼ ਕੀਤਾ ਜਾਵੇ।
ਜੀ ਹੂੰ ਜੀ ਜੀ ਦੇਖੋ, ਵਿਕਰਮ ਮਜੀਠੀਆ ਨੇ ਪ੍ਰੈਸ ਕਾਨਫਰੰਸ ਕੀਤੀ, ਨਾਲ ਉਹਨਾਂ ਦੀ ਤਮਾਮ ਜਿਹੜੀ ਲੋਕ ਸੀ ਉਹ ਨਾਲ ਬੈਠੇ ਸੀ।
ਹੂੰ
ਤਾਂ ਉਹ ਤਾਂ ਇੱਕੋ ਗੱਲ ਹੈ ਕਿ ਚਲੋ ਸਿਆਸੀ ਪ੍ਰੈਸ ਕਾਨਫਰੰਸ ਹੈ, ਸਿਆਸੀ ਪ੍ਰੈਸ ਕਾਨਫਰੰਸ ਦੇ ਵਿੱਚ ਸਿਆਸੀ ਜਿਹੜੀ ਹੈਗੀ ਹੈ ਇਲਜ਼ਾਮਬਾਜ਼ੀ ਹੋਣੀ ਹੈ ਉਹ। ਸੋ ਇਸ਼ਤਿਹਾਰਬਾਜ਼ੀ ਨੂੰ ਲੈ ਕੇ ਵਿਕਰਮ ਮਜੀਠੀਆ ਨੇ ਗੱਲ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਇਸ਼ਤਿਹਾਰਬਾਜ਼ੀ ਕਰ ਰਹੇ ਨੇ।
ਹੂੰ
ਹਾਲਾਂਕਿ ਵਿਕਰਮ ਸਿੰਘ ਮਜੀਠੀਆ ਉਹਨਾਂ ਦੀ ਸਰਕਾਰ ਦੇ ਵਿੱਚ ਵੀ ਚੱਲਦਾ ਰਿਹਾ, ਭਾਂਡਿਆਂ ਦੇ ਉੱਪਰ ਫੋਟੋਆਂ, ਸਾਈਕਲਾਂ ਦੇ ਉੱਪਰ ਫੋਟੋਆਂ, ਐਂਬੂਲੈਂਸਾਂ ਦੇ ਉੱਪਰ ਫੋਟੋਆਂ, ਥਾਂ ਥਾਂ ਦੇ ਉੱਤੇ ਪ੍ਰਚਾਰ।
ਜੀ ਬਿਲਕੁਲ। ਹੂੰ
ਅੱਜ ਆਮ ਆਦਮੀ ਪਾਰਟੀ ਵੀ ਭਾਵੇਂ ਗੱਲ ਚੱਲਦੀ ਹੈ ਕਿ 750 ਕਰੋੜ ਹੈ ਜਿਹੜਾ 750 ਕਰੋੜ ਰੱਖਿਆ ਗਿਆ ਇਸ ਸਰਕਾਰ ਵੱਲੋਂ।
ਹੂੰ
ਤਾਂ ਦੇਖੋ, ਇੱਕ ਤਾਂ ਹੁੰਦਾ ਕਿ ਕੋਈ ਤੁਸੀਂ ਇੱਧਰ ਆਮ ਆਦਮੀ ਪਾਰਟੀ ਵੀ ਲਗਾਤਾਰ ਪ੍ਰੈਸ ਕਾਨਫਰੰਸ ਕਰਕੇ ਅਟੈਕ ਕਰੂਗੀ। ਵਿਕਰਮ ਮਜੀਠੀਆ ਨੇ ਪ੍ਰੈਸ ਕਾਨਫਰੰਸ ਕੀਤੀ।
ਹੂੰ
ਜਿਹੜਾ ਪ੍ਰੈਸ ਕਾਨਫਰੰਸ ਦਾ ਦੌਰ ਹੈ, ਆਹ ਲਗਾਤਾਰ ਜਾਰੀ ਹੈ।
ਜੀ। ਹੂੰ
ਕੁਛ ਕੁ ਦਿਨ ਪਹਿਲਾਂ ਮਾਲਵਿੰਦਰ ਕੰਗ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਕਿ ਇੱਕ ਤੇਜਵੀਰ ਸਿੰਘ ਗਿੱਲ ਹੈ, SYL ਦਾ ਉਹ ਪ੍ਰਧਾਨ ਰਿਹਾ ਕਿਸੇ ਜ਼ਿਲ੍ਹੇ ਦਾ, ਅਤੇ SOI ਦਾ, ਸੌਰੀ, ਅਤੇ SOI ਦਾ ਉਹ ਪ੍ਰਧਾਨ ਰਿਹਾ ਕਿਸੇ ਜ਼ਿਲ੍ਹੇ ਦਾ, ਤਾਂ ਉਹ ਡਰੱਗ ਦੇ ਨਾਲ ਫੜਿਆ ਗਿਆ।
SOE ਦਾ ਜੀ। ਜੀ ਜੀ। ਹੂੰ ਫੜਿਆ ਗਿਆ। ਹੂੰ
ਇਹਦੇ 'ਤੇ ਉਹਨਾਂ ਦੇ ਲੀਗਲ ਸੈੱਲ ਦੇ ਪ੍ਰਧਾਨ ਨੇ ਅਰਸ਼ਦੀਪ ਕਲੇਰ, ਉਹਨਾਂ ਨੇ ਪ੍ਰੈਸ ਕਾਨਫਰੰਸ ਕਰਤੀ।
ਜੀ। ਬਿਲਕੁਲ।
ਉਹ ਕਹਿੰਦੇ ਕਿ ਜਿਹੜਾ ਇਹ ਫੜੇ ਹੋਣ ਦੀ ਗੱਲ ਚੱਲਦੀ ਹੈ, ਇਹ ਸਾਡਾ ਨਹੀਂ, ਆਮ ਆਦਮੀ ਪਾਰਟੀ ਦਾ ਹੀ ਲੀਡਰ ਹੈ, ਸਾਨੂੰ ਛੱਡ ਕੇ ਤਾਂ ਆਮ ਆਦਮੀ ਪਾਰਟੀ ਇਹ ਜੁਆਇਨ ਕਰ ਗਿਆ।
ਹੂੰ ਜੁਆਇਨ ਕਰ ਗਿਆ ਸੀ।
ਯਾਨੀ ਕਿ ਇੱਕ ਧਿਰ ਪ੍ਰੈਸ ਕਾਨਫਰੰਸ ਕਰ ਦੂ, ਦੂਜੀ ਧਿਰ ਪ੍ਰੈਸ ਕਾਨਫਰੰਸ ਕਰ ਦੂ।
ਹੂੰ
ਹੁਣ ਸਿਆਸਤ ਦਾ ਪਤਾ ਨਹੀਂ ਤਾਂ ਆਹ ਮਿਆਰ ਹੈ ਕਿ ਸਿਆਸਤ ਜਿਹੜੀ ਹੈਗੀ ਹੈ ਇੱਥੋਂ ਤੱਕ ਆ ਗਈ, ਝੂਠੀ ਸਰਕਾਰ ਤੱਕ ਗਿਆ ਵਿਕਰਮ ਮਜੀਠੀਆ ਨੇ ਇਸ ਸਰਕਾਰ ਨੂੰ।
ਹੂੰ ਜੀ।
ਦੂਜੇ ਪਾਸੇ ਉਹ ਵੀ ਪ੍ਰੈਸ ਕਾਨਫਰੰਸ ਕਰ ਦੇਣਗੇ।
ਹੂੰ ਹੂੰ
ਪਰ ਗੱਲ ਤਾਂ ਇਹ ਹੈ ਕਿ ਹੁਣ ਤੱਕ ਪੰਜਾਬ ਦੇ ਲੋਕਾਂ ਦੇ ਨਾਲ ਨਿਆਂ ਕਿਉਂ ਨਹੀਂ ਹੋਇਆ ਹੈਗਾ।
ਹੂੰ
ਸ਼੍ਰੋਮਣੀ ਅਕਾਲੀ ਦਲ ਵੀ ਕਹਿੰਦੀ ਸੀ ਕਿ ਅਸੀਂ ਪੰਥਕ ਪਾਰਟੀਆਂ, ਕਿਸਾਨੀ ਪਾਰਟੀਆਂ, ਪੰਥਕ ਇਸ਼ੂ ਵੀ ਇੱਥੇ ਵਧੇ ਨੇ, ਕਿਸਾਨੀ ਮਸਲੇ ਵੀ ਇੱਥੇ ਵਧੇ ਨੇ।
ਬਿਲਕੁਲ।
ਆਮ ਆਦਮੀ ਪਾਰਟੀ ਦੀ ਸਰਕਾਰ ਕਹਿੰਦੀ ਹੈ ਕਿ ਅਸੀਂ ਲੋਕ ਹਿਤੈਸ਼ੀ ਹਾਂ, 1.5 ਸਾਲ ਦਾ ਸਮਾਂ ਹੋ ਗਿਆ, ਉਹ ਲੋਕ ਹਿਤੈਸ਼ੀਪਣਾ ਜਿਹੜਾ ਹੁਣ ਤੱਕ ਉਹ ਬਾਹਰ ਨਹੀਂ ਆਇਆ ਹੈਗਾ।
ਹੂੰ ਬਾਹਰ ਨਹੀਂ ਆਇਆ। ਹੂੰ
ਸਿਰਫ ਇੱਕ ਬਿਜਲੀ ਦੇ ਬਿੱਲਾਂ ਦੀ ਗੱਲ ਨੂੰ ਛੱਡ ਕੇ ਹੋਰ ਤਾਂ ਹੁਣ ਤੱਕ ਪੰਜਾਬ ਸਰਕਾਰ ਕੋਈ ਗੱਲ ਨਹੀਂ ਗਿਣਾ ਸਕਦੀ ਕਿ ਅਸੀਂ ਕੀਤਾ ਕੀ ਹੈ।
ਹੂੰ ਹੂੰ ਜੀ।
29,000 ਨੌਕਰੀਆਂ ਕਿੱਥੇ ਨੇ?
ਹੂੰ
ਤੁਹਾਡਾ ਜਿਹੜੇ ਤੁਸੀਂ ਆਹ ਕੇਸ ਵਿਜੀਲੈਂਸ ਜਾਂ ਹੋਰ ਸਾਰੇ ਕੇਸ ਦੇ ਰੱਖੇ, ਚੰਨੀ ਸਾਹਿਬ ਦਾ ਕੇਸ ਹੋ ਗਿਆ, ਆਸ਼ੂ ਭਾਰਤ ਭੂਸ਼ਣ ਆਸ਼ੂ ਦਾ ਕੇਸ ਹੋ ਗਿਆ, ਸਾਧੂ ਸਿੰਘ ਧਰਮ ਸੋਧ ਦਾ ਕੇਸ ਹੋ ਗਿਆ, ਮਨਪ੍ਰੀਤ ਨੂੰ ਸੱਦ ਲਿਆ ਗਿਆ, ਇਹਨਾਂ ਦਾ ਆਪਣਾ MLA Vijay Singla, ਫੌਜਾ ਸਿੰਘ ਜਿਹੜੇ ਸਰਾਰੀ ਨੇ, ਉਹ ਸਰਾਰੀ ਸਾਹਿਬ ਕਿੱਥੇ ਗਏ, ਉਹਨਾਂ ਦੇ PA ਸਾਹਿਬ ਕਿੱਥੇ ਚਲੇ ਗਏ?
ਹੂੰ ਹੂੰ ਜੀ। ਸਰਾਰੀਆ ਜੀ। ਹੂੰ ਬਿਲਕੁਲ।
ਸੋ ਇਹੋ ਜਿਹੀਆਂ ਜਿਹੜੀਆਂ ਗੱਲਾਂ ਨੇ, ਹੁਣ ਤੱਕ ਲੋਕ ਹਿਤੈਸ਼ੀਪਣਾ ਬਾਹਰ ਨਹੀਂ ਆਇਆ ਹੈਗਾ।
ਆਊਟਪੁੱਟ ਕੀ ਹੈ ਉਹਨਾਂ ਦੀ? ਜੀ, ਆਊਟਪੁੱਟ ਕੁਛ ਨਹੀਂ ਆ। ਹੂੰ
ਇੱਦਾਂ ਹੀ ਸਿਰਫ ਪ੍ਰੈਸ ਕਾਨਫਰੰਸਾਂ ਦੇ ਉੱਪਰ ਜਿਉਂਦੀ ਹੈ ਪੰਜਾਬ ਦੀ ਸਿਆਸਤ, ਗਰਾਊਂਡ ਲੈਵਲ ਦੇ ਉੱਪਰ ਹੈਗੀ ਨਹੀਂ। ਜਦੋਂ ਦਾ ਸੋਸ਼ਲ ਮੀਡੀਆ ਆ ਗਿਆ, ਉਦੋਂ ਦਾ ਸਰਕਾਰ ਨੂੰ ਐਂ ਲੱਗਣ ਲੱਗ ਪਿਆ ਕਿ ਲੋਕਾਂ ਦੇ ਮਾਈਂਡ ਕੈਪਚਰ ਕਰਨੇ ਸਾਨੂੰ ਬੜੇ ਸੌਖੇ ਨੇ।
ਹੂੰ ਹੂੰ ਹੂੰ
ਗਰਾਊਂਡ ਲੈਵਲ ਦੇ ਉੱਪਰ ਭਾਵੇਂ ਜਾ ਕੇ ਕੰਮ ਤੁਸੀਂ ਕਰੋ ਨਾ ਕਰੋ, ਸੋਸ਼ਲ ਮੀਡੀਆ ਦੇ ਉੱਪਰ ਉਸ ਕੰਮ ਨੂੰ ਐਡਾ ਵੱਡਾ ਜਤਾ ਦਿਓ ਕਿ ਅਸੀਂ ਹੀ ਪੰਜਾਬ ਦਾ ਭਲਾ ਕਰ ਸਕਦੇ ਹਾਂ, ਸਭ ਕੁਛ ਅਸੀਂ ਕਰ ਸਕਦੇ ਹਾਂ।
ਨਾ ਕਰੋ। ਹੂੰ ਹੂੰ
ਉਹਦੇ 'ਚ ਕਹਿੰਦੇ ਕਿ ਅਸੀਂ ਫਿਰ ਸਭ ਕੁਛ ਕੱਢ ਲਾਂਗੇ, ਪਰ ਨਿਕਲਣਾ ਕੁਛ ਨਹੀਂ, ਕਿਤੇ ਉਹ ਨਾ ਹੋ ਜਾਏ ਜਿਹੜੀ ਅਕਾਲੀ ਕਾਂਗਰਸੀਆਂ ਨਾਲ ਹੋਈ ਹੈ।
ਜੀ ਭੰਗੂ ਸਾਹਿਬ, ਬਿਲਕੁਲ। ਦੇਖੋ, ਇਸ਼ਤਿਹਾਰਬਾਜ਼ੀ ਦਾ ਸਿਰਫ ਇੱਕ ਤਰੀਕਾ ਬਦਲਿਆ।
ਜੀ
ਜਿਸ ਸਮੇਂ ਅਕਾਲੀ ਦਲ ਦੀ ਸਰਕਾਰ ਸੀ, ਉਸ ਸਮੇਂ ਡਿਜੀਟਲ ਇੰਨਾ ਜ਼ਿਆਦਾ ਨਹੀਂ ਸੀ ਜਿੰਨਾ ਅੱਜ ਹੋ ਗਿਆ, ਕਿਉਂਕਿ ਅੱਜ ਤੋਂ ਜੇ ਤੁਸੀਂ 7-8 ਸਾਲ ਪਿੱਛੇ ਜਾਓ ਤਾਂ ਓਨਾ ਜ਼ਿਆਦਾ ਸਕੋਪ ਨਹੀਂ ਸੀ।
ਜੀ
ਉਦੋਂ ਉਹਨਾਂ ਨੇ ਜਿਸ ਤਰ੍ਹਾਂ ਤੁਸੀਂ ਕਿਹਾ ਸਾਈਕਲਾਂ ਤੇ ਲਾਤੀਆਂ, ਐਂਬੂਲੈਂਸਾਂ ਤੇ ਵੀ ਲਾਤੀਆਂ, ਕੋਈ ਇਹੋ ਜਿਹੀ ਜਗ੍ਹਾ ਛੱਡੀ ਨਹੀਂ ਜਿੱਥੇ ਉਹਨਾਂ ਨੇ ਬਾਦਲ ਪਰਿਵਾਰ ਦੇ ਕਿਸੇ ਨਾ ਕਿਸੇ ਜੀ ਦੀ ਫੋਟੋ ਨਾ ਲਾਈ ਹੋਵੇ।
ਜੀ।
ਪਰ ਹੁਣ ਇਹਨਾਂ ਦਾ ਦੌਰ ਆਇਆ ਤਾਂ ਇਹਨਾਂ ਨੇ ਪੈਂਪਲੇਟਸ ਹੋ ਗਏ ਜਾਂ ਸੜਕਾਂ ਤੇ ਬੋਰਡ ਲਾਉਣੇ ਹੋ ਗਏ, ਡਿਜੀਟਲ ਦੇ ਥਰੂ ਫੇਸਬੁੱਕ ਤੇ ਐਡ ਕਰ ਲਓ, ਤਾਂ ਉਹ ਆਪਣਾ ਤਰੀਕਾ ਅਪਣਾ ਰਹੇ ਨੇ। ਫਿਰ ਕੀ ਫਰਕ ਕੀ ਰਹਿ ਗਿਆ? ਹੁਣ ਮੈਨੂੰ ਲੱਗਦਾ ਹੈ ਕਿ ਮਜੀਠੀਆ ਹੁਣੀ ਤਾਂ ਇਲਜ਼ਾਮ ਲਾਉਂਦੇ ਵੀ ਸੋਹਣੇ ਨਹੀਂ ਲੱਗਦੇ ਇਸ ਚੀਜ਼ ਦਾ।
ਨਹੀਂ ਦੇਖੋ, ਐਡਵਰਟਾਈਜ਼ਮੈਂਟ ਤਾਂ ਕਿਸੇ ਵੀ ਸਰਕਾਰ ਦੀ ਲੋੜ ਹੁੰਦੀ ਹੈ ਅਤੇ ਐਡਵਰਟਾਈਜ਼ ਕਰੇ ਉਹ, ਪਰ ਗੱਲ ਇਹ ਹੈ ਕਿ ਕੰਮ ਕਰੇ ਫਿਰ ਐਡਵਰਟਾਈਜ਼ ਕਰਨ ਉਹਨਾਂ ਕੰਮਾਂ ਨੂੰ।
ਬਿਲਕੁਲ। ਹੂੰ
ਜਿਹੜੇ ਕੰਮ ਹੋਏ ਨਹੀਂ ਹੈਗੇ ਹੁਣ ਤੱਕ, ਉਹਨਾਂ ਕੰਮਾਂ ਨੂੰ ਤੁਸੀਂ ਐਡਵਰਟਾਈਜ਼ਮੈਂਟ ਦੇ ਰੂਪ ਦੇ ਵਿੱਚ ਲੋਕਾਂ 'ਚ ਲੈ ਕੇ ਆਓਗੇ, ਉਹ ਫਿਰ ਲੋਕ ਸਮਝ ਜਾਂਦੇ ਨੇ ਕਿ ਸੱਚ ਕਿੰਨਾ, ਝੂਠ ਕਿੰਨਾ।
ਹੂੰ ਹੂੰ ਹੂੰ
ਤਰੀਕੇ ਬੇਸ਼ੱਕ ਬਦਲ ਗਏ, ਪੁਰਾਣੇ ਤਰੀਕੇ ਵੀ ਚੱਲੇ ਰਹੇ ਨੇ। ਭਗਵੰਤ ਮਾਨ ਸਾਹਿਬ ਦੀ ਫੋਟੋ ਕਿਹੜਾ ਹੁੰਦੀ ਨਹੀਂ ਹੈਗੀ ਬੱਸਾਂ ਦੇ ਉੱਪਰ, ਚਰਨਜੀਤ ਚੰਨੀ ਸਾਹਿਬ ਦੀ <clears throat> photo ਜਿਹੜੀ ਉਹ ਕਿਹੜਾ <clears throat> ਹੁੰਦੀ ਨਹੀਂ ਸੀ, ਸਭ ਕੁਛ ਹੁੰਦਾ ਸੀ।
ਬਿਲਕੁਲ। ਹੂੰ ਜੀ ਜੀ ਜੀ।
ਅੱਜ ਸੋਸ਼ਲ ਮੀਡੀਆ ਦਾ ਯੁੱਗ ਆ ਗਿਆ, ਤੁਸੀਂ ਰਾਜਸਥਾਨ ਦਾ ਦੇਖ ਲਓ ਅਤੇ ਹੋਰ ਸਟੇਟਾਂ ਦੇਖ ਲਓ, ਉਹਨਾਂ ਨੇ YouTube channel ਖਰੀਦ ਲਏ।
ਹੂੰ ਬਿਲਕੁਲ।
ਜਿਹੜੇ ਕਿਸੇ ਚੈਨਲ ਦੇ 1 ਲੱਖ ਸਬਸਕ੍ਰਾਈਬਰ ਨੇ, ਉਹਨਾਂ ਨੂੰ ਮਹੀਨੇ ਦਾ 1 ਲੱਖ ਦਿੱਤਾ ਜਾਊਗਾ।
ਹੂੰ ਹੂੰ
ਜਿਨ੍ਹਾਂ ਦੇ 10,000 ਸਬਸਕ੍ਰਾਈਬਰ ਨੇ, ਉਹਨਾਂ ਨੂੰ 10 ਲੱਖ ਦਿੱਤਾ ਜਾਊਗਾ। ਜਿਨ੍ਹਾਂ ਦੇ 1 ਮਿਲੀਅਨ ਨੇ, ਉਹਨਾਂ ਨੂੰ 10 ਲੱਖ ਮਹੀਨੇ ਦਾ ਦਿੱਤਾ ਜਾਊਗਾ।
ਹੂੰ ਹੂੰ
ਸੋ ਵੈਸੇ ਤਾਂ ਸਰਕਾਰਾਂ ਸਾਰੀ ਚਾਹੁੰਦੀਆਂ ਹੁੰਦੀਆਂ ਕਿ ਜਿਹੜੇ ਐਡਵਰਟਾਈਜ਼ਮੈਂਟ ਦੇ ਤੌਰ ਤਰੀਕੇ ਨੇ ਜਾਂ ਪ੍ਰਚਾਰ ਦੇ ਜਿੰਨੇ ਕੁ ਸਾਧਨ ਨੇ, ਉਹ ਸਾਰੇ ਪ੍ਰਚਾਰ ਦੇ ਧੁੱਤੂ ਨੇ, ਉਹ ਸਾਡੇ ਕੰਟਰੋਲ ਦੇ ਵਿੱਚ ਆ ਜਾਣ।
ਹੂੰ ਹੂੰ
ਇਸੇ ਤਰੀਕੇ ਦੇ ਨਾਲ ਅੱਜ ਦੀਆਂ ਸਰਕਾਰਾਂ ਚੱਲੀਆਂ ਹੋਈਆਂ ਨੇ, ਇਸ਼ਤਿਹਾਰਬਾਜ਼ੀ ਦੇ ਉੱਪਰ ਜਿਉਂਦੀਆਂ ਨੇ।
ਜੀ। ਹੂੰ ਜੀ।
ਖਾਸ ਕਰਕੇ ਆਮ ਆਦਮੀ ਪਾਰਟੀ ਦੀ ਸਰਕਾਰ ਤਾਂ ਬਣੀ ਹੀ ਸੋਸ਼ਲ ਮੀਡੀਆ ਤੋਂ ਹੈ। ਇਹਦੀ ਜਿਹੜੀ ਇੱਕ ਪਾਵਰਫੁੱਲ ਸਟਰੈਂਥ ਹੈ ਇਸ ਪਾਰਟੀ ਦੀ, ਉਹ ਸੋਸ਼ਲ ਮੀਡੀਆ, ਅਤੇ ਸੋਸ਼ਲ ਮੀਡੀਆ ਤੋਂ ਆਹ ਨਿਕਲ ਕੇ ਆਏ ਸੀ ਅਤੇ ਬਸ ਲੱਗੇ ਹੋਏ ਨੇ ਜੀ।
ਹੂੰ ਹੂੰ ਇਹ ਨਾ ਹੋਵੇ ਭੰਗੂ ਸਾਹਿਬ ਸੋਸ਼ਲ ਮੀਡੀਆ ਤੇ ਹੀ ਖੜੇ ਰਹਿ ਜਾਣ। ਕੀ ਹੈ?
ਇਹ ਸਰਕਾਰ ਬਣਾ ਗਏ ਆਪਣੀ, ਸੋਸ਼ਲ ਮੀਡੀਆ ਤੋਂ ਅੱਗੇ ਵੱਧ ਗਏ
ਨਹੀਂ, ਸੋਸ਼ਲ ਮੀਡੀਆ ਤੋਂ ਅੱਗੇ ਵੱਧ ਗਏ, ਪਰ ਭੰਗੂ ਸਾਹਿਬ ਇਹ ਨਾ ਹੋਵੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਸੋਸ਼ਲ ਮੀਡੀਆ ਤੱਕ ਹੀ ਸੀਮਿਤ ਰਹਿ ਜਾਈਏ, ਕਿਤੇ ਆਉਣ ਵਾਲੇ 5 ਸਾਲਾਂ ਤੋਂ ਬਾਅਦ ਸਾਨੂੰ ਸਿਰਫ ਖਾਤੇ ਹੀ ਦਿਖਣ ਨੂੰ ਮਿਲਣ ਵੀ ਭਗਵੰਤ ਮਾਨ ਉਹਨਾਂ ਦਾ ਫੇਸਬੁੱਕ ਹੈ ਜੀ, ਆ ਇਹਨਾਂ ਦਾ ਫੇਸਬੁੱਕ ਆ, ਇਹਨਾਂ ਦਾ ਫੇਸਬੁੱਕ ਹੈ।
ਜੀ। ਜੀ ਦੇਖੋ, ਉਹ ਤਾਂ ਹੁਣ ਕੁਦਰਤੀ ਹੁੰਦਾ।
ਹੂੰ
ਹੁਣ ਕਿਹੜੀ ਸਰਕਾਰ ਹੈ, ਵੈਸੇ ਤਾਂ ਪੰਜਾਬ ਦੇ ਵਿੱਚ ਬਹੁਤ ਬਹੁਤ ਮਤਲਬ ਰੇਅਰ ਹੈ ਕਿ ਜਦੋਂ 12 ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਰਿਪੀਟ ਕਰ ਗਈ ਸੀ।
ਹੂੰ ਜੀ ਬਿਲਕੁਲ ਬਿਲਕੁਲ।
ਨਹੀਂ, ਇੱਥੇ ਕਿਹੜੇ ਨੇ ਰਿਪੀਟ ਕੀਤਾ? ਇੱਥੇ ਸਰਕਾਰ ਇੱਕ ਵਾਰ ਹੀ ਬਣਦੀ ਹੈ, ਜਿਹੜੇ ਛੋਟੇ-ਮੋਟੇ MLA ਹੁੰਦੇ ਨੇ ਇੱਕ ਵਾਰ ਹੀ ਬਣਦੇ ਨੇ ਆਹ, ਉਸ ਤੋਂ ਬਾਅਦ ਸਰਕਾਰ ਉਤਰ ਜਾਂਦੀ ਹੈ, ਸਰਕਾਰ ਉਤਰ ਜਾਂਦੀ ਹੈ, ਨਵੀਂ ਸਰਕਾਰ ਕੁਰਸੀ 'ਤੇ ਬਹਿ ਜਾਂਦੀ ਹੈ ਜੀ।
ਹੂੰ ਜੀ ਜੀ। ਭੰਗੂ ਸਾਹਿਬ, ਬਹੁਤ ਬਹੁਤ ਸ਼ੁਕਰੀਆ ਇਸ ਵਿਚਾਰ ਚਰਚਾ 'ਚ ਸਾਡੇ ਨਾਲ ਜੁੜਨ ਦੇ ਲਈ।
ਜੀ ਤੁਹਾਡਾ ਵੀ ਸ਼ੁਕਰੀਆ ਭਰਾ।
ਸੋ ਗੱਲਬਾਤ ਕੀਤੀ ਆ ਕੁਝ ਖਾਸ ਮੁੱਦਿਆਂ ਤੇ, ਪੰਜਾਬ ਦੇ ਵਿੱਚ ਕੀ ਕੁਝ ਚੱਲ ਰਿਹਾ ਹੈ। ਗਵਰਨਰ ਤੇ ਪੰਜਾਬ ਸਰਕਾਰ ਲੰਬੇ ਸਮੇਂ ਤੋਂ ਆਹਮੋ ਸਾਹਮਣੇ ਨੇ, ਪਰ ਚੈਲੰਜ ਨੇ ਜਿਹੜੇ ਇੱਕ ਦੂਜੇ ਨੂੰ ਲਗਾਤਾਰ ਕੀਤੇ ਜਾ ਰਹੇ ਨੇ। ਉਧਰ ਇਸ਼ਤਿਹਾਰਬਾਜ਼ੀ ਦੀ ਗੱਲ ਹੈ, ਦੂਸ਼ਣਬਾਜ਼ੀ ਲਗਾਤਾਰ ਇਸ਼ਤਿਹਾਰਬਾਜ਼ੀ ਨੂੰ ਲੈ ਕੇ ਚੱਲ ਰਹੀ ਹੈ, ਕਿਉਂਕਿ ਭਗਵੰਤ ਮਾਨ ਸਰਕਾਰ ਤੇ ਇਲਜ਼ਾਮ ਨੇ ਜਿਹੜੇ ਉਹ ਸਾਰੀਆਂ ਪਾਰਟੀਆਂ ਦੇ ਵੱਲੋਂ ਹੀ ਲਾਏ ਗਏ ਨੇ ਕਿ ਇਸ਼ਤਿਹਾਰਾਂ ਦੀ ਸਰਕਾਰ ਹੈ ਜਿਹੜੀ ਬਣੀ ਹੈ। ਸੋ ਆਉਣ ਵਾਲਾ ਸਮਾਂ ਕਿਸ ਤਰ੍ਹਾਂ ਦਾ ਹੋਏਗਾ ਸਿਆਸਤ ਦਾ, ਉਹ ਦੇਖਦੇ ਰਵਾਂਗੇ ਤੇ ਉਹਦੇ ਤੇ ਵਿਚਾਰ ਚਰਚਾ ਵੀ ਕਰਦੇ ਰਵਾਂਗੇ। ਫਿਲਹਾਲ ਤੁਸੀਂ ਇਸ ਪ੍ਰੋਗਰਾਮ ਦੀ ਜਿਹੜੀ ਰਾਏ ਹੈ ਸਾਨੂੰ ਕਮੈਂਟ ਬਾਕਸ ਦੇ ਜ਼ਰੀਏ ਭੇਜ ਸਕਦੇ ਹੋ ਤੇ Sath Channel ਨੂੰ ਇਸੇ ਤਰ੍ਹਾਂ ਦੇਖਦੇ ਰਹੋ। ਹੁਣ ਸਾਨੂੰ ਦਿਓ ਇਜਾਜ਼ਤ, ਧੰਨਵਾਦ।